ਸਰ, ਅੱਜ ਸਾਡੇ ਬਜ਼ੁਰਗ ਸਾਡਾ ਮਾਨ ਇੱਕ ਜ਼ਿਲ੍ਹਾ ਪੱਧਰੀ ਸਮਾਗਮ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਬਜ਼ੁਰਗ ਸਾਡਾ ਮਾਣ, ਜੋ ਕਿ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਪਰਾਲਾ ਹੈ ਪੰਜਾਬ ਸਰਕਾਰ ਵੱਲੋਂ, ਜੋ ਜ਼ਿਲ੍ਹਾ ਪੱਧਰੀ ਸਮਾਗਮ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਕਰਵਾਇਆ ਗਿਆ ਹੈ। ਤੇ ਮੇਰੀ ਖੁਸ਼ਕਿਸਮਤੀ ਹੈ ਕਿ ਅੱਜ ਮੈਨੂੰ ਇੱਥੇ ਐਜ਼ ਅ ਚੀਫ ਗੈਸਟ ਇੱਥੇ ਸੱਦਿਆ ਸੀ ਤੇ ਮੈਂ ਸਾਰਾ ਦੇਖਿਆ। ਕੈਂਪ ਬਹੁਤ ਵਧੀਆ ਤਰੀਕੇ ਦੇ ਨਾਲ ਆਰਗੇਨਾਈਜ਼ ਕੀਤਾ, ਜਿੱਥੇ ਬਜ਼ੁਰਗਾਂ ਦੇ ਲਈ ਫ੍ਰੀ ਹੈਲਥ ਚੈੱਕਅਪ ਕਰਾਏ ਜਾ ਰਹੇ ਆ, ਕਿਉਂਕਿ ਜਿਸ ਤਰ੍ਹਾਂ ਸਾਨੂੰ ਪਤਾ ਹੈ ਕਿ ਬਜ਼ੁਰਗਾਂ ਦੇ ਵਿੱਚ ਬਹੁਤ ਸਾਰੀਆਂ ਸਿਹਤ ਦੀਆਂ ਤਕਲੀਫਾਂ ਉਹਨਾਂ ਨੂੰ ਝੇਲਣੀਆਂ ਪੈਂਦੀਆਂ ਆ ਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਜਿਹਦੇ 'ਚ ਅੱਜ ਮੈਂ ਦੇਖਿਆ ਕਿ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਬਜ਼ੁਰਗਾਂ ਨੂੰ ਉਹਨਾਂ ਦਾ ਫ੍ਰੀ ਟੈਸਟ ਕਰਵਾਏ ਜਾ ਰਹੇ ਨੇ। ਤੇ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਕੈਬਨਿਟ ਮਿਨਿਸਟਰ ਡਾਕਟਰ ਬਲਜੀਤ ਕੌਰ ਜੀ ਤੇ ਸਾਡੇ ਸਤਿਕਾਰਯੋਗ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਬਹੁਤ ਵੱਡੇ ਪੱਧਰ ਤੇ ਬਹੁਤ ਸ਼ਾਨਦਾਰ ਕੰਮ ਚੱਲ ਰਹੇ ਨੇ। ਤੇ ਮੇਰੀ ਇਸ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਵੀ ਬੇਨਤੀ ਹੈ ਕਿ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਹੈ, ਜਿਹੜੇ ਕਿ 10 ਲੱਖ ਦੇ ਕਾਰਡ ਸਾਰੇ ਪੰਜਾਬ ਦੇ ਸਾਰੇ ਪਰਿਵਾਰਾਂ ਲਈ ਬਣਾਏ ਜਾ ਰਹੇ ਆ, ਉਸ ਦੇ ਵਿੱਚ ਵੀ ਹਰ ਜਗ੍ਹਾ ਕੈਂਪ ਲੱਗੇ ਨੇ। ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਵਧੀਆ ਤੋਂ ਵਧੀਆ ਤਰੀਕੇ ਦੇ ਨਾਲ ਕੈਂਪ ਲਗਵਾਏ ਜਾ ਰਹੇ ਨੇ, ਆਰਗੇਨਾਈਜ਼ ਕਰਵਾਏ ਜਾ ਰਹੇ ਨੇ। ਤੇ ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਅਸੀਂ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲਈਏ ਤੇ ਹਰ ਪਰਿਵਾਰ ਦੇ ਲਈ ਜੋ ਹੈ ਸਿਹਤ ਕਾਰਡ ਬਣਾਈਏ, ਜਿਹਦੇ ਨਾਲ ਹਰ ਜੋ ਪਰਿਵਾਰ ਹੈ ਉਹਦਾ ਸਿਹਤ ਬੀਮਾ 10 ਲੱਖ ਦਾ ਕਰਵਾਇਆ ਜਾਵੇ। ਤੇ ਮੈਂ ਸਾਡੇ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਤਹਿ ਦਿਲੋਂ ਸ਼ੁਕਰੀਆ ਕਰਦਾ ਤੇ ਇਸੇ ਤਰ੍ਹਾਂ ਹੀ ਅਸੀਂ ਇਸ ਤਰ੍ਹਾਂ ਦੇ ਹੋਰ ਉਪਰਾਲੇ ਕਰਾਈ ਜਾਈਏ, ਜਿਹਦੇ 'ਚ ਅਸੀਂ ਬਜ਼ੁਰਗਾਂ ਦਾ ਹੋਰ ਮਾਣ, ਹੋਰ ਸਤਿਕਾਰ ਕਰ ਸਕੀਏ, ਉਹਨਾਂ ਦਾ ਹੋਰ ਖਿਆਲ ਰੱਖ ਸਕੀਏ। ਧੰਨਵਾਦ ਜੀ।
ਸਰ, ਜੀ ਕੈਂਪ ਲੱਗਾ ਸਾਡੇ ਬਜ਼ੁਰਗ ਸਾਡਾ ਮਾਨ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ?
ਹਾਂ, ਸਤਿ ਸ਼੍ਰੀ ਅਕਾਲ ਜੀ। ਸਾਡੇ ਬਜ਼ੁਰਗ ਸਾਡਾ ਮਾਣ, ਅੱਜ ਇੱਥੇ ਡਾਕਟਰ ਬੀ ਆਰ ਅੰਬੇਦਕਰ ਭਵਨ ਹੁਸ਼ਿਆਰਪੁਰ ਵਿਖੇ ਅਸੀਂ ਮੈਡੀਕਲ ਕੈਂਪ ਲਾਏ ਆ। ਇਹਦੇ ਵਿੱਚ ENT ਦੇ ਮਾਹਰ, ਅੱਖਾਂ ਦੇ ਮਾਹਰ ਤੇ ਜਨਰਲ ਮੈਡੀਕਲ ਚੈੱਕਅਪ, ਹੋਮਿਓਪੈਥੀ ਦੇ ਡਾਕਟਰ, ਵੈਦ ਮੈਡੀਸਨ, ਆਯੁਰਵੈਦਿਕ ਮੈਡੀਸਨਸ ਤੇ ਜਨਰਲ ਚੈੱਕਅਪ ਲਈ ਵੀ ਇੱਥੇ ਡਾਕਟਰ ਉਪਲਬਧ ਹਨ, ਸਮੇਤ ਦਵਾਈਆਂ ਉਪਲਬਧ ਹਨ। ਕਿਸੇ ਵੀ ਬਜ਼ੁਰਗ ਨੂੰ ਜੇ ਕੋਈ ਲੋੜ ਪੈਂਦੀ ਹੈ ਤੇ ਉਹ ਆਪਣਾ ਚੈੱਕਅਪ ਕਰਾ ਸਕਦਾ ਹੈ। ਅੱਖਾਂ ਸੰਬੰਧੀ ਕੋਈ ਕਾਲਾ ਜਾਂ ਕੋਈ ਕੈਟਰੈਕਟ ਦੇ ਆਪਰੇਸ਼ਨ ਵੀ ਉਹ ਉਹਨਾਂ ਨੂੰ ਸਲਾਹ ਕਰਕੇ ਅਸੀਂ ਆਪਣੇ ਸਿਵਲ ਹਸਪਤਾਲ ਲੈ ਜਾਵਾਂਗੇ ਤੇ ਉਹ ਵੀ ਜਿਹੜੀ ਹੈਗੀ ਬਜ਼ੁਰਗਾਂ ਨੂੰ ਸਹੂਲਤ ਦੇਵਾਂਗੇ। ਤੇ ਕੋਈ ਹੋਰ ਵੀ ਇਹ ਈਅਰ ਏਡਸ ਦੀਆਂ ਜੇ ਕੋਈ ਮਸ਼ੀਨਾਂ ਦੀ ਵੀ ਲੋੜ ਹੈਗੀ ਆ ਅੱਗੋਂ, ਉਹ ਵੀ ਅਸੀਂ ਆਪਣੇ ਹਸਪੀਟਲ ਇਹਨਾਂ ਨੂੰ ਰੈਫਰ ਕਰਕੇ ਇਹ ਵੀ ਸਹੂਲਤਾਂ ਦੇਵਾਂਗੇ। ਅਸੀਂ ਹਰ ਹਰ ਤਰ੍ਹਾਂ ਦੀ ਸਹੂਲਤ, ਸਿਹਤ ਸਹੂਲਤ ਜਿਹੜੀ ਆਪਣੇ ਬਜ਼ੁਰਗਾਂ ਨੂੰ ਦੇਣ ਲਈ ਵਚਨਬੱਧ ਹਾਂ।
ਕਾਫੀ ਬਜ਼ੁਰਗ ਆ ਰਹੇ ਆ, ਦੇਖਣ ਚ ਆਇਆ ਜੀ।
ਹਾਂਜੀ।
ਟੈਸਟ ਵੀ ਕਰਾ ਰਹੇ ਹੈਗੇ ਆ।
ਹਾਂਜੀ, ਕਾਫੀ ਆ ਰਹੇ ਆ, ਚੈੱਕਅਪ ਹੋ ਰਹੀ ਹੈ ਜੀ। ਸਾਡੇ ਜਿਹੜੇ ਅੱਖਾਂ ਦੇ ਮਾਹਰ, ENT ਦੇ ਮਾਹਰ ਚੈੱਕਅਪ ਕਰ ਰਹੇ ਹਨ। ਹੋਰ ਵੀ ਮਰੀਜ਼ ਜਿਹੜੇ ਉਹ ਮੂਵ ਕਰਨਗੇ, I think ਦੁਪਹਿਰ ਤੱਕ ਕਾਫੀ ਮਰੀਜ਼ ਆ ਜਾਣਗੇ ਜੀ।
ਜਿਹੜੇ ਲੋਕ ਜਾਂ ਬਜ਼ੁਰਗ ਤੁਹਾਡੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਜੀ ਕਿ ਇਦਾਂ ਦੇ ਕੈਂਪ ਅੱਗੇ ਵੀ ਲੱਗੂਗੇ ਜੀ?
ਹਾਂਜੀ, ਇਦਾਂ ਦੇ ਕੈਂਪ ਅੱਗੇ ਵੀ ਲੱਗਣਗੇ ਔਰ ਰੋਜ਼ ਸਾਡੇ ਡਾਕਟਰ ਜਿਹੜੇ ਆਪਣੇ ਸਿਹਤ ਕੇਂਦਰਾਂ ਵਿੱਚ, ਸਿਵਲ ਹਸਪੀਟਲ 'ਚ, SDH ਜਿਹੜੇ ਹੈਗੇ ਆ, ਉੱਥੇ ਇਹ ਸੇਵਾਵਾਂ ਦੇ ਰਹੇ ਹਨ। ਕਿਸੇ ਅੱਜ ਕੈਂਪ ਤੋਂ ਇਲਾਵਾ ਵੀ ਕਿਸੇ ਬਜ਼ੁਰਗ ਨੂੰ ਕੋਈ ਜ਼ਰੂਰਤ ਪੈਂਦੀ ਹੈ, ਉਹ ਸਾਡੇ ਨੇੜੇ ਦੇ ਸਰਕਾਰੀ ਸਿਹਤ ਕੇਂਦਰ ਵਿੱਚ ਜਾਂ ਸਰਕਾਰੀ ਹਸਪੀਟਲ ਵਿੱਚ ਆਪਣਾ ਚੈੱਕਅਪ ਕਰਵਾ ਸਕਦੇ ਹਨ।
ਸੰਸਕਾਰੀ ਟੀਮ ਅੱਜ ਸਾਡੇ ਬਜ਼ੁਰਗ ਸਾਡੇ ਮਾਨ ਕੈਂਪ ਦੇ ਵਿੱਚ ਪਹੁੰਚੀ ਹੋ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਬਿਲਕੁਲ, ਅੱਜ ਮੌਕਾ ਮਿਲਿਆ ਜ਼ਿਲ੍ਹਾ ਪੱਧਰੀ ਸਮਾਗਮ ਜਿਹੜਾ ਹੋ ਰਿਹਾ ਸਾਡੇ ਬਜ਼ੁਰਗ ਸਾਡੇ ਮਾਨ ਦੇ ਵਿੱਚ ਸ਼ਿਰਕਤ ਕਰਨ ਦਾ ਸਾਨੂੰ ਵੀ ਮਿਲਿਆ। ਇੱਥੇ ਜਿਸ ਤਰ੍ਹਾਂ ਸੰਸਕਾਰੀ ਕਲੱਬ ਹਰ ਸਕੂਲ ਨੂੰ ਸਹਾਇਤਾ ਮੰਗ ਰਿਹਾ ਤੇ ਨਾਲ ਚੱਲਣ ਲਈ ਸਪੋਰਟ ਮੰਗ ਰਿਹਾ, ਉਹਦੇ ਤਹਿਤ ਹੀ ਅੱਜ ਹੋਲੀ ਆਰਟ ਸਕੂਲ ਤੇ ਬਿਰਲਾ ਓਪਨ ਮਾਈਂਡ ਨੇ ਸਾਡੇ ਨਾਲ ਆਏ ਨੇ, ਸਕਿਟ ਪੇਸ਼ ਕੀਤੀ ਹੈ ਤੇ ਉੱਥੇ ਹੀ ਬੱਚਿਆਂ ਨੇ welcome ਕੀਤਾ ਹੈ। ਬੱਚਿਆਂ ਨੂੰ ਅਸਿਸਟੈਂਸ ਜੋ ਵੀ ਸਹਾਇਤਾ ਚਾਹੀਦੀ ਹੈ, ਇੱਕ ਐਕਸਪੀਰੀਅੰਸ ਇੰਟਰੈਕਸ਼ਨ ਸੈਸ਼ਨ ਹੋਇਆ ਬੱਚਿਆਂ ਨਾਲ। ਤੇ ਇੱਕ ਇਹ ਜ਼ਿਲ੍ਹਾ ਪੱਧਰੀ ਦੇ ਤੌਰ ਤੇ ਬਹੁਤ ਵਧੀਆ ਪ੍ਰੋਗਰਾਮ ਹੈਗਾ, ਜਿਹਦੇ ਵਿੱਚ ਬਜ਼ੁਰਗਾਂ ਨੂੰ ਇੱਕ ਦਿਖਾਇਆ ਗਿਆ, ਇੱਕ ਪ੍ਰੋਗਰਾਮ ਹੋਇਆ ਅੰਦਰ, ਸਟੇਜ ਸ਼ੋਅ ਹੋਇਆ ਹੈ, ਉਹਦੇ ਨਾਲ ਨਾਲ ਹੀ ਬੱਚਿਆਂ ਦਾ ਮੈਡੀਕਲ, ਸੌਰੀ, ਬਜ਼ੁਰਗਾਂ ਦਾ ਮੈਡੀਕਲ ਚੈੱਕਅਪ ਕੈਂਪ ਵੀ ਲੱਗਾ ਹੈ। ਤੇ ਇੱਕ ਇਹ ਬਹੁਤ ਵਧੀਆ ਕਦਮ ਹੈ ਤੇ ਸੰਸਕਾਰੀ ਟੀਮ ਹਮੇਸ਼ਾ ਹੀ ਬਜ਼ੁਰਗਾਂ ਦੀ ਦੇਖਭਾਲ ਤੇ ਉਹਨਾਂ ਨੂੰ ਹੈਲਪ ਕਰਨ ਲਈ ਤਤਪਰ ਰਹਿੰਦੀ ਹੈ, ਬੱਚਿਆਂ ਨੂੰ ਇਹੀ ਸਿਖਾਉਂਦੀ ਹੈ। ਤੇ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਸਾਰੇ ਰਲ ਮਿਲ ਕੇ ਇੱਕ ਪ੍ਰਣ ਲਈਏ ਕਿ ਬਜ਼ੁਰਗਾਂ ਦਾ ਸਾਥ ਕਦੀ ਨਾ ਛੱਡੀਏ। ਧੰਨਵਾਦ।
ਸਰ, ਅੱਜ ਇੱਥੇ ਸਾਡੇ ਬਜ਼ੁਰਗ ਸਾਡਾ ਮਾਨ ਦਾ ਜ਼ਿਲ੍ਹਾ ਪੱਧਰੀ ਸਮਾਗਮ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ? ਇਹਦੇ ਵਿੱਚ ਸ਼ਾਂਤ ਜੀ ਵੀ ਆਏ ਤੇ ਹੋਰ ਵੀ ਪੱਧਰ ਤੇ ਸੱਜਣ ਆਏ ਆ।
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡਾ ਜ਼ਿਲ੍ਹਾ ਪੱਧਰੀ ਸਮਾਗਮ ਅੱਜ ਅਸੀਂ ਡਾਕਟਰ ਬੀ ਆਰ ਅੰਬੇਦਕਰ ਭਵਨ ਵਿਖੇ ਆਯੋਜਿਤ ਕੀਤਾ, ਜਿਸ ਵਿੱਚ ਬਜ਼ੁਰਗਾਂ ਦਾ ਫ੍ਰੀ ਹੈਲਥ ਚੈੱਕਅਪ, ਬਜ਼ੁਰਗਾਂ ਨੂੰ ਮੁਫਤ ਕਾਨੂੰਨੀ ਸਹਾਇਤਾ, ਬਜ਼ੁਰਗਾਂ ਦੇ ਪੈਨਸ਼ਨ ਤੇ ਸੀਨੀਅਰ ਸਿਟੀਜ਼ਨ ਦੇ ਕਾਰਡ ਬਣਾਉਣ ਦਾ ਕੰਮ ਕੀਤਾ ਗਿਆ ਤੇ ਭਵਿੱਖ ਵਿੱਚ ਵੀ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਕੈਂਪ ਲੱਗਦੇ ਰਹਿਣਗੇ ਤੇ ਬਜ਼ੁਰਗਾਂ ਦੀ ਭਲਾਈ ਦਾ ਪੂਰਾ ਧਿਆਨ ਰੱਖਿਆ ਜਾਵੇਗਾ।